ਲੀਡ ਬਰਕਰਾਰ ਰਹੀ ਹੈ ਤੇ ਹੁਣ ਤੱਕ ਮੈਨੂੰ ਲੱਗਦਾ ਅੱਠ ਨੌਂ ਰਾਊਂਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਉੱਥੇ ਹੀ ਹੈ। ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧੀਆ ਰਹੂਗੀ।
ਲੱਗਦਾ ਦੋ ਹਜ਼ਾਰ ਬਾਈ ਵਾਲਾ ਰਿਕਾਰਡ ਟੁੱਟੂਗਾ?
ਦੋ ਹਜ਼ਾਰ ਬਾਈ ਵਾਲਾ ਤਾਂ ਮੇਰੀ ਮਾਂ ਨੇ ਤੋੜ ਦੇਣਾ, ਡੈਡੀ ਹੋਰਾਂ ਦਾ ਰਿਕਾਰਡ। ਮੰਮੀ ਮੇਰੀ ਜ਼ਿਆਦਾ ਤਗੜੀ ਰੰਧਾਵਾ ਸਾਹਿਬ ਤੋਂ, ਉਹਨਾਂ ਲੀਡ ਵੱਧ ਲੈਣੀ।
ਰੰਧਾਵਾ ਸਾਹਿਬ, ਕੀ ਕਹਿਣਾ ਚਾਹੋਗੇ, ਜਿਸ ਤਰੀਕੇ ਨਾਲ ਤੁਸੀਂ ਸਵੇਰੇ ਗੱਲ ਕਰਦੇ ਪਏ ਸੀ ਕਿ ਸਰਕਾਰ ਦਾ ਧੱਕਾ ਚੱਲਿਆ ਜਾਂ ਚੱਲਿਆ, ਫਿਰ ਵੀ ਲਗਾਤਾਰ ਲੀਡ ਹੁੰਦੀ ਜਾ ਰਹੀ ਹੈ?
ਬਰਾਬਰ ਤੇ ਕਰ ਲੈਣਾ।
ਵੇਖੋ ਜੀ, ਧੱਕਾ ਜਿੰਨਾ ਮਰਜ਼ੀ ਕਰ ਲੈਣ, ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਕਿ ਇਹੋ ਜਿਹੀ ਬਦਮਾਸ਼ੀ ਤੋਂ, ਕਿਉਂਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ, ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ, ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ ਵੜ ਕੇ ਬਦਮਾਸ਼ਾਂ ਨੂੰ, ਬਦਮਾਸ਼ਾਂ ਦੀਆਂ ਮਾਵਾਂ ਨੂੰ, ਸਾਡੇ ਲੋਕਾਂ ਨੂੰ ਧੱਕੇ ਨਾਲ, ਸਾਰੇ ਪ੍ਰੂਫ ਸਾਡੇ ਕੋਲ ਹੈ ਕਿ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ, ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ।
ਕਿਵੇਂ ਜਿੱਤ ਨੂੰ ਲੈ ਕੇ ਵੇਖ, ਜਿੱਤ ਦਾ ਕੀ ਕਾਰਨ ਤੁਸੀਂ ਕਹਿੰਦੇ ਹੋ?
ਜਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਇਸ ਹਲਕੇ ਨਾਲ।
ਜਿਹੜੀ ਬਦਮਾਸ਼ੀ ਹੈ
ਗੁਰਦੀਪ ਰੰਧਾਵਾ ਅਕਸਰ ਮੁੱਛਾਂ ਨੂੰ ਵੱਟ ਦਿੰਦੇ ਸੀਗੇ ਜਦੋਂ ਪ੍ਰਚਾਰ ਤੇ ਜਾਂਦੇ ਸੀ ਕਿ ਉਸ ਦਿਨ ਵੋਟਾਂ ਦੇ ਜਦੋਂ ਬਾਅਦ ਵੀ ਹੋਇਆ, ਉਦੋਂ ਵੀ ਮੁੱਛਾਂ ਤੇ ਵੱਟ ਦੇ ਕੇ ਕਹਿੰਦੇ ਸੀਗੇ ਕਿ ਇੱਦਾਂ ਕਿ ਕੋਈ ਨਹੀਂ ਖੜਦਾ,
ਤੁਸੀਂ ਇੱਕ ਵਾਰੀ ਤੁਸੀਂ
ਉਹ ਉਹਨਾਂ ਮੈਂ ਸੁਣੀ ਸੀ, ਉਹ ਕਹਿੰਦੇ ਜੱਟ ਦੇ ਪੱਲੇ ਮੋਚੀ ਆ, ਉਹਨਾਂ ਨੂੰ ਕਹੋ ਹੁਣ ਪੱਲੇ ਮੋਚੀ ਰਹੂਗੀ।
ਕਹਿੰਦੇ ਨਿੰਬੂ ਖੜਦਾ ਮੁੱਛਾਂ ਤੇ।
ਆਹੋ, ਉਹ ਮੁੱਛੀਆਂ
ਅੱਜ ਵੀ ਸਵੇਰੇ ਮਾਰਨਿੰਗ 'ਚ ਵੀ ਦਾਅਵਾ
ਤੁਹਾਨੂੰ
ਜੀਆਂ ਪਤਲੀਆਂ ਪਤਲੀਆਂ
ਕੀਤਾ ਉਹਨਾਂ ਨੇ।
ਲੱਗਦਾ ਬਦਮਾਸ਼ੀ ਉਲਟੀ ਪੈ ਗਈ ਉਹਦੇ ਜੀ?
ਰੰਧਾਵਾ ਸਾਹਿਬ ਹੈ।
ਬਦਮਾਸ਼ੀ ਉਲਟੀ ਪੈ ਗਈ ਲੱਗਦੀ ਨਹੀਂ?
ਬਦਮਾਸ਼ੀ ਨਹੀਂ, ਬਦਮਾਸ਼ੀ ਮੇਰੀ ਵੀ ਗੱਲ ਸੁਣੋ, ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਆ, ਪਰ ਜਦੋਂ ਕਾਂਗਰਸੀਆਂ ਦਾ ਲੀਡਰ ਤਗੜਾ ਹੋਵੇ ਰੰਧਾਵਾ ਸਾਹਿਬ ਵਰਗਾ, ਤੇ ਆਪੇ ਦਿਲ ਵੀ ਤਗੜਾ ਰਹਿੰਦਾ, ਤੇ ਇਹੋ ਜਿਹੇ ਬਦਮਾਸ਼ਾਂ ਨੂੰ ਇੱਕ ਬੰਦਾ ਨਹੀਂ ਇਹਨਾਂ ਦੇ ਕਹੇ ਤੇ ਕਿਹਾ ਕਿਤੇ।
ਮੈਂ ਆ
ਹੁਣ ਸੈਲੀਬ੍ਰੇਸ਼ਨ ਸ਼ੁਰੂ ਹੈ ਜੀ।
ਨਹੀਂ ਜੀ, ਅਜੇ ਵੇਖੋ ਦੋ ਵਜੇ ਤੱਕ ਪਤਾ ਲੱਗੂ ਸਾਰਾ
ਸਰ, ਇੱਕ ਪਾਸੇ ਇੱਕ ਪਾਸੇ ਦੋ ਸੀਐਮ ਤੇ ਲੰਗਾਹ ਸਾਹਿਬ ਲਈ ਵੀ।
ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਕਿਹਾ ਸੀ ਦੋ ਸੀਐਮ, ਵੀਹ ਐਮਐਲਏ ਤੇ ਪੰਜ ਮੰਤਰੀ ਮੇਰੀ ਮਾਂ ਨੂੰ ਹਰਾਉਣ ਲਈ ਲੱਗਿਆ, ਪਰ ਹਰਨੀ ਨਹੀਂ।
ਇਹਨਾਂ ਦੇ ਨਾਲ ਗੁੰਡੇ ਵੀ ਜੋੜੋ ਜੀ, ਜਿੰਨੇ ਸੀਐਮ ਹੈ ਉਹਨਾਂ ਦੇ ਨਾਲ ਗੁੰਡੇ ਵੀ ਹੈ, ਉਹਨਾਂ ਦੇ ਨਾਲ ਬਲਾਤਕਾਰੀ ਆਦਮੀ ਹੈ ਜਿਨ੍ਹਾਂ ਨੂੰ ਜਿਹਦੇ ਵੱਲੋਂ ਇਹਨਾਂ ਨੇ ਵੋਟਾਂ ਪਾਈਆਂ, ਨਾਲ ਇਹਨਾਂ ਦੇ ਜਿਹੜੇ ਸ਼ਰਾਬ ਦੀਆਂ ਪੇਟੀਆਂ, ਇਹਨਾਂ ਦੇ ਸ਼ਰਾਬ ਦੇ ਟਰੱਕ ਹੈ, ਸਾਰਾ ਕੁਝ, ਸਾਰਾ ਜ਼ੋਰ ਲੱਗਿਆ ਇਹਨਾਂ ਦਾ।
ਉਹਦੇ ਲਾਸਟ ਵਾਰੀ ਵੀ ਆਪਾਂ ਬਾਈ ਦੀ ਜਦੋਂ ਰਿਜ਼ਲਟ ਸੀ, ਉਦੋਂ ਸੋਲ੍ਹਵੇਂ ਰਾਊਂਡ ਤੱਕ ਵੇਟ ਕਰਦੇ ਰਹੇ।
ਹਾਂਜੀ,
ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ।
ਵੇਖੋ ਜੀ, ਇਹ ਡੇਰਾ ਬਾਬਾ ਨਾਨਕ ਹਲਕਾ ਹੀ ਐਵੇਂ ਦਾ, ਇੱਥੇ ਲੜਾਈ ਹਮੇਸ਼ਾ ਸਟਰੋਂਗ ਰਹਿੰਦੀ ਹੁੰਦੀ ਹੈ। ਬਾਈ ਇਲੈਕਸ਼ਨ ਹੈ ਤੇ ਇਹਨਾਂ ਨੂੰ ਪੂਰੀ ਇਹਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰਾ ਬਾਬਾ ਨਾਨਕ ਦੇ ਕਾਂਗਰਸੀਆਂ ਨੇ ਕੰਮ ਕੀਤਾ।
ਕੀ ਲੱਗਦਾ ਰੰਧਾਵਾ ਸਾਹਿਬ, ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ?
ਵੇਖੋ ਜੀ, ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਅਰਾ ਲਾਉਂਦੇ ਤੇ ਵੱਡੇ ਰੰਧਾਵਾ ਸਾਹਿਬ ਦਾ ਲਾਉਂਦੇ, ਸੰਤੋਖ ਸਿੰਘ ਰੰਧਾਵਾ ਦਾ, ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁਣ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ, ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ। ਜਦੋਂ ਇਲੈਕਸ਼ਨ ਆਉਂਦੀ, ਅਸੀਂ ਇਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹਾਂ, ਕਿਉਂਕਿ ਸਾਡੇ ਪੁਰਾਣੇ ਕੰਮ ਕੀਤੇ ਹੁੰਦੇ ਆ, ਸਾਡੇ ਕੰਮ ਉਹਨਾਂ ਦੇ ਮੂੰਹ ਲਿਖ ਕੇ ਲੈ ਕੇ ਜਾਂਦੇ ਹੁੰਦੇ ਹਾਂ, ਅਸੀਂ ਰਿਪੋਰਟ ਕਾਰਡ ਨਾਲ ਲੈ ਕੇ ਜਾਂਦੇ ਹੁੰਦੇ ਹਾਂ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ 'ਤੇ ਵੋਟਾਂ ਪਾਓ। ਇਹਨਾਂ ਕੋਲ ਤਾਂ ਕੁਛ ਹੈ ਹੀ ਨਹੀਂ ਸੀਗਾ।
ਕੀ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਕੁ ਸਾਥ ਰਿਹਾ?
ਉਹਦੇ ਐਤਕੀ ਐ
ਮਹਿਲਾ ਦਾ ਸਭ ਤੋਂ ਵੱਧ ਰਿਹਾ ਹੋਊਗਾ, ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਚ ਖੜੀ ਹੋਈ ਹੈ। ਸਭ ਤੋਂ ਵੱਧ ਸਾਥ ਜਿਹੜਾ ਮੈਨੂੰ ਲੱਗਦਾ ਮਹਿਲਾਵਾਂ ਦਾ ਤੇ ਯੂਥ ਦਾ।
ਉਹਦੇ ਸ਼ਾਇਦ ਐਤਕੀ ਜਿਹੜੀ ਸਟ੍ਰੈਟਜੀ ਰਹੇਗੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਔਰ ਇਲੈਕਸ਼ਨ ਡੇ ਵਾਲੇ ਦਿਨ, ਜਿਵੇਂ ਟੀਮਸ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ, ਚੇਂਜ ਕੀਤਾ, ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਹਾ ਹੋਊਗਾ।
ਬਿਲਕੁਲ ਜੀ, ਮੇਰੀ ਗੱਲ ਸੁਣੋ, ਅੱਡ ਅੱਡ ਸਾਰਿਆਂ ਨੂੰ ਘੁੰਮਣਾ ਪੈਂਦਾ ਸੀ।
ਲਾਈਵ ਹੈਗਾ ਨਾਲ ਹੀ ਇਸ ਤੋਂ ਬਾਅਦ।
ਰੰਧਾਵਾ ਸਾਹਿਬ ਮੰਮਾ ਕੈਂਡੀਡੇਟ ਸੀ, ਅਹ ਰੰਧਾਵਾ ਸਾਹਿਬ ਅਹ ਵੈਸੇ ਘੁੰਮ ਸਕਦੇ ਸੀ ਪਰ ਬੂਥ ਦੇ ਅੰਦਰ ਨਹੀਂ ਸੀ ਜਾ ਸਕਦੇ। ਤੇ ਮੈਂ ਵੀ ਉਨਾ ਹੀ ਜ਼ੋਰ, ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਅਹ ਸਾਨੂੰ ਵੋਟਾਂ ਪਾਈਆਂ ਤੇ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀਦਾ ਡਟ ਕੇ।
ਬਿਲਕੁਲ।